Waheguru ji ਕਾ khalsa, waheguru ji ਕੀ fateh। Guru ਪਿਆਰੀ ਸਾਧ ਸੰਗਤ ਜੀ, ਆਓ ਸਮਝੀਏ ਕਿ ਸੱਚ ਦੀ ਸੰਗਤ ਕੀ ਹੈ। ਇੱਕ ਪਾਸੇ ਕਿਸੇ ਦਾ ਨਾਮ ਬਾਣੀ ਦਿਸਦਾ ਹੈ ਤੇ ਦੂਜੇ ਪਾਸੇ ਉਸ ਸ਼ਖਸ ਦੀ ਸੰਗਤ ਨਾਲ ਖੁਦ ਅੰਦਰ ਹਰ ਦਿਨ ਵੱਧਦੇ ਵਿਕਾਰ ਨਜ਼ਰ ਆਉਂਦੇ ਹਨ। ਫਿਰ ਜੀਵ ਆਤਮਾ ਪਹਿਚਾਨ ਨਹੀਂ ਕਰ ਪਾਉਂਦੀ ਕਿ ਜਿਸ ਨਾਲ ਗੁਰਮਤਿ ਦੀ ਪੜ੍ਹਾਈ ਕਰ ਰਹੇ ਹਾਂ, ਕਿ ਉਹ ਸਹੀ ਹੈ ਮੇਰੇ ਲਈ ਜਾਂ ਨਹੀਂ। ਆਓ ਸਮਝੀਏ ਕਿ ਸੱਚ ਦੀ ਸੰਗਤ ਕੀ ਹੈ। ਇੱਕ ਗੱਲ ਹਮੇਸ਼ਾ ਲਈ ਅੰਦਰ ਬਿਠਾ ਲਵੋ, ਜਿਸ ਦਾ ਚਿਹਰਾ, ਆਵਾਜ਼ ਅਤੇ ਉਸ ਦੀ ਸ਼ਖਸੀਅਤ ਜਦੋਂ ਵੀ ਤੁਹਾਡੇ ਖਿਆਲਾਂ ਵਿੱਚ ਦਸਤਕ ਦੇਵੇ ਤੇ ਤੁਹਾਡੀ ਰੂਹ ਇੰਨੇ ਨਾਲ ਹੀ waheguru ਦੇ ਪ੍ਰੇਮ ਉਛਾਲਿਆਂ 'ਚ ਖਿੱਚੀ ਜਾਵੇ, ਬਾਣੀ ਹੋਰ ਪਿਆਰੀ ਲੱਗਣ ਲੱਗੇ, ਰੂਹ ਅੰਦਰ ਨਾਮ ਨੂੰ ਮਹਿਸੂਸ ਕਰਨ ਲੱਗ ਜਾਵੇ ਤੇ ਉਸ ਸ਼ਖਸ ਲਈ ਵੀ ਅਰਦਾਸ ਕਰ ਨਿਕਲੇ ਕਿ ਧੰਨ ਇਹ guru ਕੇ ਲਾਲ, ਤਾਂ ਸਮਝ ਲੈਣਾ ਕਿ ਸੱਚ ਦੀ ਸੰਗਤ ਵਿੱਚ ਹੋ ਤੁਸੀਂ। ਤੇ ਜੇ ਕਿਸੇ ਦਾ ਖਿਆਲ ਮਨ ਵਿੱਚ ਆਉਂਦਿਆਂ ਹੀ ਰੂਹ ਵਾਸ਼ਨਾਵਾਂ ਨਾਲ ਭਰ ਜਾਵੇ, ਬਾਣੀ ਫਿੱਕੀ ਲੱਗਣ ਲੱਗੇ, ਤਾਂ ਫਿਰ ਉਹ ਕਿੰਨਾ ਵੀ ਗਿਆਨਵਾਨ ਹੈ, ਦੂਰ ਹੋ ਜਾਓ। ਉਹ ਤੁਹਾਡੇ ਲਈ ਕੁਸੰਗਤ ਬਣ ਜਾਏਗੀ ਤੇ ਤੁਸੀਂ ਉਹਦੇ ਲਈ ਕੁਸੰਗਤ ਹੋ ਜਾਓਗੇ। Waheguru ji ਕਾ khalsa, waheguru ji ਕੀ fateh।